ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ। ਬਾਈ ਕੋਲ ਚਾਰ ਵੱਛੀਆਂ, ਦੋ ਗੱਭਣ, ਠੀਕ ਹੈ ਜੀ, ਦੋ ਛੋਟੀਆਂ ਵੱਛੀਆਂ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਕੀ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਵੀਰ ਜੀ ਆਪਣਾ?
ਨਾਮ ਵੀਰੇ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੰਬਰ ਭਰਾ ਆਪਣਾ?
77194 56512 ਵੀਰੇ।
ਬਾਈ ਜੀ, ਨੇੜੇ ਨੇੜੇ ਕਿਹੜੇ ਪਿੰਡ ਪੈ ਜਾਂਦੇ ਆਪਣੇ?
ਨੇੜੇ ਵੀਰੇ ਮੋਗਾ ਬਰਨਾਲਾ ਹਾਈਵੇ ਤੇ ਪਿੰਡ ਰਹਿ ਗਿਆ ਆਪਣਾ।
ਹਾਂਜੀ।
ਤੇ ਟੱਲੇ ਵਾਲੇ ਇਧਰੋਂ ਨੇੜੇ ਆ ਤੇ ਇਧਰ ਬਿਲਾਸਪੁਰ।
ਠੀਕ ਹੈ ਜੀ।
ਹਾਂ।
ਤੇ ਇਧਰ ਹੋਰ ਪਿੰਡ ਕਿਹੜੇ ਨੇੜੇ ਨੇੜੇ ਜੀ?
ਰਾਮਗੜ੍ਹ ਇਧਰ ਜੇ ਸਾਈਡਾਂ ਤੇ ਲਾਈਏ, ਭਾਗੀ ਕੇ ਇਧਰ ਨੂੰ ਦਵਾਨੇ, ਛੋਟੇ ਸੀਨੀ ਵਾਲਾ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਤੇ ਆਪਣੇ ਕੋਲ ਕਿੰਨੇ ਨਗ ਵੀਰ ਜੀ ਵਿਕਾਊ ਅੱਜ?
ਵੀਰੇ ਚਾਰ ਨੇ। ਆ ਤਾਂ ਦੋ ਦੰਦ ਵੱਛੀ ਆ।
ਹਾਂਜੀ।
ਗੱਭਣ ਆ ਇਹ ਆਪਣੀ ਵੱਛੀ।
ਹਾਂਜੀ।
8 ਮਹੀਨਿਆਂ ਦੀ।
ਠੀਕ ਹੈ ਜੀ।
ਟੌਪ ਨਗੀਨਾ ਗਾ, ਫਾਰਮ ਚੋਂ ਹੀ ਸਾਰਾ ਮਾਲ ਖਰੀਦਿਆ ਗਿਆ ਇੱਕ ਘਰੋਂ।
ਹਾਂਜੀ।
ਤੇ ਕਿਸੇ ਪਾਸੋਂ ਵੀ ਇੱਕ ਵੀ ਨੁਕਸ ਨਹੀਂ ਵੱਛੀ ਚ ਹੈਗਾ।
ਠੀਕ ਹੈ ਜੀ।
ਹਾਂਜੀ ਬਾਈ, ਇਹ ਠੰਡੀ ਸੀਲ ਬਹੁਤ ਆ।
ਹਾਂਜੀ।
ਜਿਵੇਂ ਮਰਜ਼ੀ ਇਹਨੂੰ ਨਮਾਈ ਚੱਲ, ਧਮਾਈ ਚੱਲ ਜਾਂ ਥੱਲੇ ਬੈਠਾ ਰਹੇ, ਐ ਨਹੀਂਗਾ ਬਈ ਇਹ ਮਾਰਦੀ ਆ ਜਾਂ ਕੁਛ ਕਰਦੀ ਆ।
ਠੀਕ ਹੈ ਜੀ।
ਮੂੰਹੋਂ ਦੋ ਦੰਦ ਆ, 8 ਮਹੀਨੇ ਦੀ ਗੱਭਣ ਆ ਵੀਰੇ।
ਠੀਕ ਹੈ ਜੀ। ਲਓ।
ਵਰਲਡ ਵਾਈਡ ਦੇ ਟੀਕੇ ਤੋਂ ਗੱਭਣ ਆ ਇਹ।
ਠੀਕ ਹੈ ਜੀ।
ਤੇ
ਠੀਕ ਹੈ ਜੀ ਬਾਈ, ਤੋਰ ਕੇ ਦਿਖਾਓਗੇ ਜੀ?
ਤੋਰ ਕੇ ਦਿਖਾਉਂਦੇ ਆ ਵੀਰੇ।
ਲੋ ਭਰਾ, ਕੱਦ ਦੇਖੋ।
ਆ ਦੇਖੋ, ਮਗਰੋਂ ਦੇਖੋ ਵਹਿੜ ਨੂੰ। ਲੇਵਾ ਹੁਣ ਵੀ ਹਜੇ ਅੱਠਵਾਂ ਲੱਗਿਆ ਹੈਗਾ, ਕਿੰਨਾ ਲਾਹੀ ਫਿਰਦੀ ਆ, 2 ਮਹੀਨੇ ਲੈਂਦੀ ਆ ਹਜੇ।
ਠੀਕ ਹੈ ਜੀ, ਠੀਕ ਹੈ। ਬਾਕੀ ਸਾਈਨਿੰਗ ਬਹੁਤ ਵਧੀਆ, ਸੋਹਣੀ ਆ ਬਹੁਤ ਵੈੜ, ਦੇਖ ਸਕਦੇ ਹੋ ਭਰਾ।
ਕੱਦ ਬਹੁਤ ਆ ਵੀਰੇ, ਹੁਣ ਹੀ 6 ਫੁੱਟ ਦੀ ਵਹਿੜ ਆ।
ਹਾਂਜੀ ਹਾਂਜੀ।
ਹਜੇ ਤਾਂ 2 ਮਹੀਨੇ ਪਏ ਆ।
ਠੀਕ ਹੈ ਜੀ, ਠੀਕ ਹੈ ਜੀ।
ਆ ਜਾ ਓਏ। ਹਜੇ ਨਾ ਇਹਨਾਂ ਨੇ ਤੋਰਾ ਨਹੀਂ ਬਣਾਇਆ ਵੀਰੇ, ਖੁੱਲੀਆਂ ਫਿਰਦੀਆਂ ਕਰਕੇ।
ਠੀਕ ਹੈ ਜੀ।
ਇੱਥੇ ਹੁਣ ਰੱਸੇ ਪਾ ਲਏ ਕੇਰਾਂ।
ਠੀਕ ਹੈ ਜੀ, ਠੀਕ ਹੈ। ਲਓ ਜੀ, ਦੇਖ ਸਕਦੇ ਹੋ ਕੱਦ ਕਾਠ ਵੈੜ ਦਾ ਚੰਗਾ, ਸੋਹਣੀ ਆ, ਸੁਨੱਖੀ ਆ। ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਭਰਾ, ਚੰਗਾ ਦੁੱਧ ਕੱਢੂ ਕਰਮਾਂ ਵਾਲੀ। ਲੇਵਾ ਲੂਵਾ ਤੁਸੀਂ ਦੇਖ ਲਿਆ, ਢਿੱਲਾਂ ਢੁੱਲਾਂ ਬਹੁਤ ਆ। ਮੋੜ ਲਓ ਭਰਾ।
ਮਾਂ ਦਾ ਦੁੱਧ ਹੀ ਵੀਰੇ 40 ਲੀਟਰ ਸੀਗਾ ਵਹਿੜ ਦਾ।
ਅੱਛਾ ਜੀ।
ਹਾਂ, ਇਹਦਾ ਆਪ ਹੁਣ 25 ਤੋਂ ਬਾਹਰ ਬਾਹਰ ਚੱਲੂਗੀ।
ਹਾਂਜੀ ਹਾਂਜੀ, ਸਟਾਰਟਿੰਗ ਤੇ।
ਹਾਂ ਹਾਂ।
ਠੀਕ ਹੈ ਜੀ। ਫੇਸ ਕੁਆਲਿਟੀ ਦਿਖਾ ਦੇ, ਰੋਕ ਲਓ ਜੀ ਮਾੜਾ ਜਿਹਾ। ਲਓ ਜੀ, ਨਗੀਨਾ ਦੇਖ ਸਕਦੇ ਹੋ, ਨਗੀਨਾ ਹੀ ਹੈ ਕਿਸਮ ਦਾ, ਕੱਦ ਕਾਠ, ਬੋਦੀ ਲੱਗੀ ਵੀ ਆ, ਕੰਨ ਛੋਟੇ ਆ, ਮੂੰਹ ਤੁਹਾਡੇ ਸਾਹਮਣੇ ਫੇਸ ਕੁਆਲਿਟੀ ਦਿਖ ਰਹੀ ਹੈ ਜੀ। ਲੇਵਾ ਤੁਹਾਨੂੰ ਦਿਖਾਈ ਦਿੰਦੇ ਆ, ਰੋਕ ਲਓ ਜੀ ਇੱਕ ਮਿੰਟ ਮਾੜਾ ਜਿਹਾ, ਲੇਵਾ ਦਿਖਾ।
ਜਿਹੜਾ ਬੰਦਾ ਵੀਰੇ ਆਊਗਾ ਨਾ, ਦੋ ਦੰਦ ਜਮਾ ਰੀਜਨਲ ਦੋ ਦੰਦ ਆ।
ਠੀਕ ਹੈ ਜੀ।
ਇੱਕ ਤਾਂ ਕਹਿਣ ਨਾਲ ਹੁੰਦੀ ਆ ਹਨਾ।
ਹਾਂਜੀ ਹਾਂਜੀ।
ਜਮਾ ਰੀਜਨਲ ਦੋ ਦੰਦ ਆ। ਬੇਸ਼ੱਕ ਦੀ ਕੋਈ ਇੱਕ ਤਾਂ ਹੁੰਦਾ ਪੱਟ ਕੇ ਵੀ ਦਿਖਾ ਦਿੰਦੇ ਆਪਾਂ।
ਠੀਕ ਹੈ ਜੀ।
ਇਹੋ ਜਿਹੀ ਨਹੀਂ ਕੋਈ ਗੱਲਬਾਤ।
ਠੀਕ ਹੈ, ਉੱਥੇ ਖੁਰਲੀ ਤੇ ਲੈ ਚਲੋ ਜੀ, ਉੱਥੇ ਦਿਖਾ ਦਿਓ ਜੀ। ਲੋ ਭਰਾ, ਦੇਖ ਸਕਦੇ ਹੋ ਕੱਦ ਕਾਠ ਕਰਮ ਵਾਲੀ ਦਾ ਬਹੁਤ ਟੌਪ ਦਾ, ਫੇਸ ਕੁਆਲਿਟੀ ਹੈ। ਬਾਕੀ ਭਰਾ ਆਪਣੀ ਵੀਡੀਓ ਕੋਈ ਜ਼ੂਮ ਕਰਕੇ ਨਹੀਂ ਬਣਾਈ ਹੁੰਦੀ, ਆਪਣੀ ਸੈਂਪਲ ਵੀਡੀਓ ਹੈ। ਜਿਹੋ ਜੀ ਤੁਸੀਂ ਬਾਈ ਦੇ ਘਰੇ ਆ ਕੇ ਦੇਖੋਗੇ, ਉਹੋ ਜੀ ਵੀਡੀਓ ਤੁਸੀਂ ਫੋਨ ਦੀ ਸਕਰੀਨ ਤੇ ਦੇਖ ਸਕਦੇ ਹੋ ਭਰਾ, ਠੀਕ ਹੈ ਨਾ। ਬਾਕੀ ਆਪਾਂ ਨੂੰ ਬਾਈ ਦੰਦ ਦਿਖਾਉਂਦਾ ਇਹਦੇ। ਹਾਂਜੀ, ਦਿਖਾ
ਦੰਦ ਰੀਜਨਲ ਆ ਵੀਰੇ, ਲੈ ਦੇਖੋ।
ਠੀਕ ਹੈ ਜੀ।
ਚੈੱਕ ਕਰ ਲਓ।
ਲਓ ਜੀ।
ਦੇਖੋ ਵੀਰੇ।
ਠੀਕ ਹੈ।
ਕੋਈ ਐ ਨਹੀਂਗਾ ਬਈ।
ਹਾਂਜੀ ਹਾਂਜੀ।
ਦੋ ਦੰਦ ਹਜੇ ਹੋਈ ਆ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਰੇਟ ਜਾਇਜ਼ ਜਿਹਾ ਦੱਸੋ ਜੀ ਇਹਦਾ।
ਵੀਰੇ ਜਾਇਜ਼ ਅੱਜ 70,000 ਰੁਪਏ ਦੀ ਵੱਛੀ ਦੇ ਦਿਆਂਗੇ ਆਪਾਂ ਕਿਸੇ ਨੂੰ ਜਿਹਨੇ ਪਾਲਣੀ ਆ, ਕਿਉਂਕਿ 1.25 ਲੱਖ ਦੀ ਵੱਛੀ ਆ ਤਿਆਰ ਹੋਈ।
ਠੀਕ ਹੈ ਜੀ। ਹਾਂਜੀ।
ਤੇ ਆਪਾਂ ਵੀ ਜਿਵੇਂ ਕਹਿੰਦੇ ਮਿੰਨਤਾਂ ਤਰਲੇ ਕਰਕੇ ਹੀ ਖਰੀਦੀ ਆ ਵੱਛੀ, ਮਾਲਕ ਤੋਂ ਦਿੰਦਾ ਤਾਂ ਹੈ ਨਹੀਂ ਸੀ।
ਠੀਕ ਹੈ ਜੀ।
ਚੱਲ ਇਕੱਠੇ ਚ ਉਹਨੇ ਵਿਚਾਰੇ ਨੇ ਵੇਚਤੀ, ਉਹਨੇ ਵੀ ਆਪਣਾ ਫਾਇਦਾ ਹੀ ਕੀਤਾ, ਗਾਂ ਆਪਾਂ ਵੀ ਕਿਸੇ ਦਾ ਫਾਇਦਾ ਕਰਕੇ।
ਹੁਣ ਮਾੜਾ ਮੋਟਾ ਮਾਣ ਤਾਣ ਹੋ ਜੂਗਾ ਜੀ ਹੋਰ?
ਮਾੜਾ ਮੋਟਾ ਮਾਨਤਾਨ ਤਾਂ ਕਰਾਂਗੇ ਵੀਰੇ ਗਾਹਕ ਆਏ ਦਾ ਬਈ, ਬਾਹਲਾ ਨਹੀਂ ਹੋਣਾ।
ਠੀਕ।
ਜੇ ਕੋਈ ਕਹੇ 50 ਦੀ ਦੇ ਦੇ, 55 ਦੀ ਦੇ ਦੇ, ਉਹ ਗੱਲਾਂ ਬਾਹਲੀਆਂ ਦੂਰ ਆ ਹਨਾ।
ਹਾਂ, ਉਹ ਨਾ ਹੀ ਫੋਨ ਲਾਵੇ ਉਹ ਬਾਈ ਜੀ।
ਹਾਂ,
ਠੀਕ ਹੈ ਨਾ, ਪੱਕਾ ਮੁੱਲ ਬਾਈ ਨੇ ਦੱਸਤਾ ਆਪਾਂ ਨੂੰ। ਬਾਈ ਕਹਿੰਦਾ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜਾਊਗਾ। ਬੈੜ ਸੋਹਣੀ ਆ, ਸੁਨੱਖੀ ਆ, ਬਾਕੀ ਤੁਸੀਂ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਬਾਈ ਜੀ ਕਹਿੰਦਾ ਲੈ ਜਾਓ। ਠੀਕ ਹੈ ਜੀ। ਦੋ ਦੰਦ ਆਪਾਂ ਨੂੰ ਦਿਖਾਤਾ ਬਾਈ। ਹਾਂਜੀ ਬਾਈ ਜੀ, ਦੂਜੀ ਜਰਸੀ ਦਾ ਦੱਸੋ।
ਆਹ ਵੱਛੀ ਵੀ ਵੀਰੇ ਦੋ ਦੰਦ ਆ।
ਹਾਂਜੀ।
ਇਹ ABS ਦਾ ਜੈਕ ਟੀਕੇ ਤੋਂ ਗੱਭਣ ਆ।
ਠੀਕ ਹੈ ਜੀ।
ਤੇ ਫੇਸ ਕੁਆਲਿਟੀ ਇਹਦੀ ਵੀ ਦੇਖ ਲਓ।
ਹਾਂਜੀ, ਦੇਖ ਲਈ, ਦੇਖ ਲਈ।
ਦੰਦ ਇਹਦੇ ਪਹਿਲਾਂ ਦਿਖਾ ਦਿੰਨੇ ਆ।
ਹਾਂਜੀ, ਦਿਖਾ ਦਿਓ, ਦਿਖਾ ਦਿਓ।
ਆ ਜਾ ਬਈ।
ਲਓ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ।
ਨਾ ਬਈ,
ਠੀਕ ਹੈ ਜੀ।
ਵੱਛੀ ਦਾ ਸੁਨੱਖਪਣਾ ਦੇਖ ਬਾਈ ਪਹਿਲਾਂ ਤਾਂ। ਵੱਛੀ ਇੱਕ ਨੰਬਰ ਆ।
ਹਾਂਜੀ ਹਾਂਜੀ।
ਇਹਨੂੰ ਵੀ ਇਹਦੇ 2 ਮਹੀਨਿਆਂ ਤੋਂ ਕੁਝ ਦਿਨ ਉੱਤੇ ਪਏ ਆ।
ਠੀਕ ਹੈ ਜੀ। ਬਾਈ ਤੋਰ ਕੇ ਦਿਖਾਉਂਗਾ ਜੀ?
ਹਾਂ, ਤੋਰ ਕੇ ਦਿਖਾ ਦਿੰਦੇ ਆ ਵੀਰੇ।
2 ਮਹੀਨੇ ਰਹਿ ਗਏ ਬਾਈ ਸੂਣ ਦੇ ਦੇ।
ਹਾਂ ਵੀਰੇ, 2 ਮਹੀਨੇ 10 ਦਿਨ ਰਹਿ ਗਏ ਇਹਦੇ।
ਠੀਕ ਹੈ ਜੀ।
ਵੱਛੀ ਦਾ ਥਣ ਹੁਣ ਦੇਖੋ ਕਿੰਨਾ ਕੱਢਿਆ ਹੈਗਾ, ਦੂਰ ਦੂਰ ਪਿਆ ਥਣ ਹੁਣ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਘੈਂਟ ਆ ਜੀ। ਬਾਕੀ ਫੇਸ ਬਿਊਟੀ ਦੇਖ ਸਕਦੇ ਹੋ ਭਰਾ, ਦੇਖ ਸਕਦੇ ਹੋ।
ਬਾਹਲੇ ਚੰਗੇ ਸੀਮਨ ਦੀ ਵੱਛੀ ਆ ਵੀਰੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਗੱਭਣ ਭਰਾ ਵੱਛੀ ਆ ਤੇ ਟੌਪ ਦੀ ਆ। ਲੇਵਾ ਲੂਵਾ ਕਰਮਾਂ ਵਾਲੀ ਬਹੁਤ ਜ਼ਿਆਦਾ ਕੱਢੂਗੀ ਕਿਉਂਕਿ ਢਿੱਲਾਂ ਢੁੱਲਾਂ। ਬਾਈ ਜੀ ਰੋਕ ਲਓ ਜੀ ਇੱਕ ਮਿੰਟ, ਲੇਵਾ ਦਿਖਾ ਦਈਏ ਆਪਾਂ।
ਹਾਂ ਬਈ,
ਲਓ ਜੀ, ਪਹਿਲਾਂ ਤਾਂ ਫੇਸ ਕੁਆਲਿਟੀ ਦੇਖੋ ਚੰਗੀ ਤਰ੍ਹਾਂ। ਠੀਕ ਹੈ ਜੀ। ਜਿੱਡਾ ਕੱਦ ਹੈਗਾ ਵੀਰੇ ਓਡਾ ਹੀ ਹੋਊਗਾ, ਇੱਦਾਂ ਆ ਕੇ ਦੇਖ ਸਕਦੇ ਹੋ।
ਜਰਸੀ ਦਾ ਵੈਸੇ ਹੀ ਵੀਰੇ ਛੋਟਾ ਹੁੰਦਾਗਾ, ਪਰ ਜਿਹੜੀ ਥੱਲੇ ਨਿਖਰਨਾ ਇਹਨੇ 16-17 ਲੀਟਰ ਤੋਂ ਤਾਂ ਸਟਾਰਟਿੰਗ ਕਰੂਗੀ।
ਨਹੀਂ ਨਹੀਂ, ਆਪਾਂ ਕੈਮਰੇ 'ਚ। ਹਾਂਜੀ ਹਾਂਜੀ।
ਇਹਦੀ ਮਾਂ ਦਾ ਰਿਕਾਰਡ 30 ਲੀਟਰ ਦਾ ਹੈਗਾ।
ਲਓ ਭਰਾ, ਕੋਈ ਜ਼ੂਮ ਨਹੀਂ ਕਰਿਆ, ਆਪਾਂ ਤੁਹਾਨੂੰ ਸੈਂਪਲ ਹੀ ਦਿਖਾਉਣੇ ਆ। ਠੀਕ ਹੈ ਜੀ। ਤੇ ਬਾਈ ਜੀ ਰੇਟ ਦੱਸ ਦਿਓ ਜੀ ਇਹਦਾ ਪਹਿਲੇ।
ਇਹਦਾ ਵੀਰੇ ਦੇਣ ਲੈਣ 60,000 ਰੁਪਈਆ ਵੀਰੇ।
ਠੀਕ ਹੈ ਜੀ।
ਮੁੱਲ ਕੋਈ 70 ਕਰਾਈ ਚੱਲੇ ਜਿੰਨਾ ਮਰਜ਼ੀ ਆ ਹਨਾ, ਉਹਦਾ ਕੀ ਫਾਇਦਾ।
ਹਾਂਜੀ ਹਾਂਜੀ।
ਜਿਹੜਾ ਦੇਣ ਲੈਣ ਵਾਲਾ ਜੈਸ ਨੋ ਵਾਲਾ ਹੀ ਦੱਸਤਾ ਇਹਦਾ ਤਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕਿਉਂਕਿ ਇਹ ਵੀ ਨਾ ਬਾ ਸੀ 1.30 40 ਦੀ ਵਿਕਣੀ ਆ ਜਿਹੜੇ ਟਾਈਮਾਂ 'ਚ ਇਹਨੇ ਤਿਆਰ ਹੋਣਾ।
ਸਹੀ ਗੱਲ ਹੈ ਜੀ। ਕਰਮਾਂ ਵਾਲੇ ਢਿੱਲਾਂ ਢੁੱਲਾਂ ਬਹੁਤ ਆ, ਸੋਹਣੀ ਸੁਨੱਖੀ ਆ, ਫੇਸ ਕੁਆਲਿਟੀ ਬਿਊਟੀ।
ਹਾਂ
ਠੀਕ ਹੈ ਜੀ। ਬੰਨ ਦਿਓ ਜੀ, ਬੰਨ ਦਿਓ। ਲਓ ਜੀ, ਤੁਸੀਂ ਦੇਖ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਬਾਈ ਜੀ ਦੱਸੋ ਜੀ ਬੱਸੀ ਤੀਜੀ ਦੇ।
ਵੀਰੇ, ਇਹ ਵੱਛੀ ਨਾ ਆਪਣੀ 12 ਮਹੀਨੇ ਦੀ ਵੱਛੀ ਆ।
ਠੀਕ ਹੈ ਜੀ।
ਥਣ ਇਹਦੇ ਚਾਰ ਆ, ਕੋਈ ਫੋਟ ਸਾਂਗ ਨਹੀਂ ਗੀ।
ਹਾਂਜੀ।
ਕੱਦ ਵੱਛੀ ਹੁਣ ਦੇਖੋ ਕਿੱਡਾ ਕਰੀ ਫਿਰਦੀ ਆ ਕਰਮ ਵਾਲੀ।
ਠੀਕ ਹੈ ਜੀ। ਹਾਂਜੀ।
ਇਹ ਵੀ ਇਹਨਾਂ ਨਾਲ ਹੀ ਖਰੀਦੀ ਆ, ਚੰਗੇ ਫਾਰਮ ਦੀਆਂ ਹੀ ਆ ਸਾਰੀਆਂ।
ਠੀਕ ਹੈ ਜੀ।
ਕੋਈ ਵੀ ਥਣ ਥੁਣ ਤੋਂ ਕੋਈ ਵੀ ਐ ਲਾਤਾਂ ਦੇਖੋ ਜਮਾ ਸਿੱਧੀਆਂ ਨੇ। ਇੱਕ ਤਾਂ ਹੁੰਦਾ ਵੀ ਮੰਗ ਬੈਲ ਚ ਪਾਉਂਦੀਆਂ।
ਹਾਂਜੀ ਹਾਂਜੀ। ਠੀਕ ਹੈ, ਰੇਟ ਦੱਸ ਜੀ ਪਹਿਲਾਂ ਇਹਦਾ।
ਇਹ ਰੇਟ ਵੀਰੇ ਦੇਣ ਲੈਣ ਜਾ 24,000 ਰੁਪਈਆ ਯਾਰ।
ਠੀਕ ਹੈ ਜੀ। ਬੜੀ ਤੋਰ ਕੇ ਦਿਖਾਉਂਗੇ ਜੀ?
ਹਾਂ, ਤੋਰ ਕੇ ਦਿਖਾ ਦਿੰਦਾ ਵੀਰੇ।
ਲਓ ਭਰਾ, ਦੇਖ ਸਕਦੇ ਹੋ ਫੇਸ ਬਿਊਟੀ ਸੋਹਣੀ ਸੁਨੱਖੀ। ਬਾਈ ਕੋਲ ਚਾਰੇ ਹੀ ਬੱਸੀਆਂ, ਚਾਰੇ ਹੀ ਬੱਸੀਆਂ ਟੌਪ ਦੀਆਂ। ਠੀਕ ਹੈ ਜੀ। ਬਾਕੀ ਭਰਾ ਆਪਣਾ।
ਡੈਨਮਾਰਕ ਦੇ ਟੀਕੇ ਦੀ ਹੈ ਵੀਰੇ ਇਹ।
ਠੀਕ ਹੈ ਜੀ, ਡੈਨਮਾਰਕ ਦੇ ਟੀਕੇ ਦੀ ਆ। ਤੇ ਫੇਸ ਕੁਆਲਿਟੀ ਬਿਊਟੀ ਸੋਹਣੀ ਦੇਖ ਸਕਦੇ ਭਰਾ।
ਬੱਸੀ ਦੀ ਚਮਕ ਦੇਖ।
ਚਮਕ, ਹਾਂਜੀ ਹਾਂਜੀ, ਬਹੁਤ ਸੋਹਣੀ ਤੇ ਵਧੀਆ। ਤੋਰ ਲਓ ਜੀ, ਲੰਮੀ ਤੋਰ ਦਿਓ। ਤੋਰ ਕੇ ਬਾਈ ਜੀ ਤਾਂ ਦਿਖਾਉਣੇ ਲੰਮੀ, ਕਿਉਂਕਿ ਅਗਲੇ ਨੂੰ ਪਤਾ ਲੱਗਣਾ ਜੀ, ਚੈੱਕ ਕਰ ਲੈਂਦਾ ਅਗਲਾ।
ਇੱਕ ਤਾਂ ਹਜੇ ਵੀਰੇ ਖੁੱਲੀਆਂ ਆਈਆਂ ਕਰਕੇ ਨਾ ਤੁਰਦੀਆਂ ਘੱਟ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਫਾਰਮ ਵਾਲੀਆਂ ਬੱਸੀਆਂ।
ਆਪਾਂ ਤਾਂ ਹਜੇ ਰੱਸੇ ਵਾਲੇ ਉਹਦਾ ਪਾਉਂਦੇ ਹੀ ਨਹੀਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਉਹ ਖੁੱਲੀਆਂ ਬੱਸੀਆਂ ਰਹੀਆਂ ਫਾਰਮ 'ਚ। ਲਓ ਜੀ, ਮੋੜ ਦਿਓ ਭਰਾ। ਬਿਊਟੀ ਤੇ ਸੋਹਣੀ ਸੁਨੱਖੀ ਤੇ ਫਾਰਮ ਵਾਲੀ ਬੱਸੀ ਆ ਬਾਈ ਜੀ ਦਾ।
ਬਹੁਤ ਜ਼ਿਆਦਾ ਚੰਗੀ ਬੱਸੀ ਹੈ ਇਹ ਵੀ।
ਲਓ ਜੀ, ਚੰਗੀ ਤਰ੍ਹਾਂ ਦੇਖ ਸਕਦੇ ਹੋ। ਠੀਕ ਹੈ ਜੀ, ਬੰਨ ਦਿਓ। ਬਾਈ ਜੀ ਨੇ ਆਪਾਂ ਨੂੰ ਰੇਟ ਦੱਸਤਾ, ਮਾਨ ਤਾਨ ਮਾੜਾ ਮੋਟਾ ਹੋ ਜੂਗਾ ਜੀ।
ਮਾੜਾ ਮੋਟਾ ਕਰਾਂਗੇ ਵੀਰੇ।
ਠੀਕ ਹੈ ਜੀ। ਲਓ ਜੀ, ਫੇਸ ਬਿਊਟੀ ਸੋਹਣੀ ਸੁਨੱਖੀ, ਚਾਰੇ ਬੱਸੀਆਂ ਟੌਪ ਦੀਆਂ ਬਾਈ ਜੀ ਕੋਲ। ਹਾਂਜੀ ਵੀਰ ਜੀ, ਛੋਟੀ ਬੱਸੀ ਦੀ ਜਾਣਕਾਰੀ ਦਿਓ ਜੀ ਸਭ ਤੋਂ।
ਛੋਟੀ ਵੀਰੇ ਹੈ ਤਾਂ ਇਹ ਕ੍ਰਾਸ ਆ, ਗਰਲੈਂਡੋ ਦੇ ਟੀਕੇ ਦੀ ਆ ਇਹ।
ਹਾਂਜੀ,
ਉਹ ਹੈ ਕ੍ਰਾਸ ਆ, ਆਪਾਂ ਇਹ ਨਹੀਂ ਕਹਿੰਦੇ ਵੀ ਪਿਓਰ ਗਰਲੈਂਡੋ ਆ।
ਠੀਕ ਹੈ ਜੀ। ਹਾਂਜੀ,
ਤੇ 8 ਮਹੀਨਿਆਂ ਦੀ ਬੱਸੀ ਆ ਹਜੇ ਇਹ।
ਠੀਕ ਹੈ ਜੀ।
ਹਾਂ, ਰੇਟ ਵੀਰੇ ਇਹਦਾ ਫਿਕਸ 7000 ਰੁਪਏ ਦੀ ਬੱਸੀ ਦੇ ਦਿਆਂਗੇ।
ਇਹਦਾ ਰੇਟ ਰੂਟ ਭਰਾ? ਲਓ ਭਰਾ, ਬਾਈ ਨੇ ਜਮਾ।
ਐਵੇਂ 15 ਨਹੀਂ ਮੰਗਦਾ, 20 ਨਹੀਂ ਮੰਗਦਾ, ਜਿਹੜਾ ਦੇਣ ਲੈਣ ਜਿਹਾ ਹੀ ਦੱਸਿਆ ਤੈਨੂੰ ਮੈਂ।
ਠੀਕ ਹੈ ਜੀ।
ਹਾਂ,
ਲਓ ਜੀ, ਖੋਲੋ ਭਰਾ ਤੇ ਬੱਸੀ ਦੇਖ ਸਕਦੇ ਹੋ, ਨਗੀਨੇ ਹੈ, ਪਿੱਠ ਪੁੜਾ, ਫੇਸ ਬਿਊਟੀ, ਮੂੰਹ ਸੋਹਣਾ, ਅੱਖਾਂ ਵੀ ਦੇਖ ਸਕਦੇ ਹੋ ਲੀਲੀਆਂ।
ਜਿਵੇਂ ਵੀਰੇ ਗਾਂਹ ਟੀਕਾ ਭਰਾਊਗਾ ਥੋੜਾ ਜਿਹਾ ਗਰਲੈਂਡੋ ਦਾ 50% ਆ ਜਾਊਗਾ ਇਹਦੇ ਚ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ, ਜੇ ਅੱਜ ਇਹ 20-30% ਗਰਲੈਂਡੋ ਚ ਆ, ਤਾਂ ਗਾਂਹ ਨੂੰ 50-60 ਪੈਸੇ ਤਾਂ ਆਰਾਮ ਨਾਲ ਬੱਸੀ ਚੰਗੀ ਦਊਗੀ।
ਹਾਂਜੀ, ਠੀਕ ਹੈ ਜੀ। ਰੋਕ ਲਓ ਵੀਰੇ ਇੱਥੇ, ਮੈਂ ਤੁਹਾਨੂੰ ਦਿਖਾ ਦੀ ਚਾਰੇ। ਦੇਖੋ ਭਰਾ।
ਥਣਾਂ ਦੀ ਤਾਂ ਵੀਰੇ ਜੇ ਕੋਈ ਨਾ ਵੀ ਆਪਣੀ ਗਾਰੰਟੀ ਹੋਊਗੀ, ਕੋਈ ਫੋਨ ਤੇ ਮੰਗਾਉਂਦਾ ਜਾਂ ਕਿਵੇਂ ਵੀ ਆ।
ਠੀਕ ਹੈ ਜੀ। ਫੇਸ ਬਿਊਟੀ ਦਿਖਾ ਦੇ ਜੀ।
ਆ ਜਾ ਨਿੱਕੀ,
ਲਓ ਜੀ, ਦੇਖ ਸਕਦੇ ਹੋ ਬਾਈ ਜੀ ਨੇ ਜਮਾ ਰੇਟ ਜਮਾ ਜਾਇਜ਼ ਕੀਤਾ ਜੀ ਮੁੱਲ, ਤੇ ਦੇਖ ਸਕਦੇ ਹੋ ਪਲੀ ਪਲੋਸੀ ਬੱਸੀ ਆ, ਸੋਹਣੀ ਆ, ਬਹੁਤ ਸੁਨੱਖੀ ਆ, ਪਿੱਠ ਪੂੜਾ ਦੇਖ ਸਕਦੇ ਹੋ। ਠੀਕ ਆ ਭਰਾ, ਬੰਨ ਦੋ। ਲਓ ਜੀ ਬਾਈ ਜੀ ਨੇ।
ਐਵੇਂ ਵੱਧ ਮੰਗਣ ਦਾ ਵੱਡੇ ਭਾਈ ਫਾਇਦਾ ਹੀ ਨਹੀਂ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Okay, bye.